ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ। ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਇਸ ਵਕਤ ਅਪ੍ਰੈਲ ਦੇ ਵਿੱਚ ਜਿਹੜੇ ਟੂਰਨਾਮੈਂਟ ਨੇ, ਪੰਜਾਬ ਹਰਿਆਣਾ ਦੇ ਕਬੱਡੀ ਕੱਪ ਨੇ, ਇਹ ਸਮਾਪਤੀ ਵੱਲ ਜਾ ਰਹੇ ਨੇ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ, ਜਿੱਦਾਂ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਕੱਪ ਹੋ ਚੁੱਕਿਆ ਤੇ ਹੋਰ ਵੀ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਇਸ ਸਾਲ ਦੇ ਵਿੱਚ ਆਸਟ੍ਰੇਲੀਆ, ਕੈਨੇਡਾ, ਯੂਰਪ, ਇਹ ਇੰਗਲੈਂਡ, ਇਹਦੇ ਵਿੱਚ ਜਿਹੜੇ ਟੂਰ ਨੇ ਆਉਣ ਵਾਲੇ ਸਮੇਂ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ। ਸਾਡੀ ਕਬੱਡੀ ਖੇਡ ਨਾਲ ਜਾਂ ਕਬੱਡੀ ਜਗਤ ਦੇ ਨਾਲ ਜੁੜੇ ਹੋਏ ਸਾਰੇ ਪ੍ਰਮੋਟਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਉਹਨਾਂ ਅੱਗੇ ਅਸੀਂ ਇਹੀ ਬੇਨਤੀ ਕਰਦੇ ਆ ਕਿ ਇਸ ਸਾਲ ਹਰਿਆਣਾ ਤੇ ਪੰਜਾਬ ਦੇ ਵਿੱਚ ਜਿਹੜੇ ਨਵੇਂ ਪਲੇਅਰਾਂ ਨੇ ਆਪਣੀ ਤਹਿਲਕਾ ਮਚਾਈ ਆ, ਵੱਡੇ ਵੱਡੇ ਕੱਪਾਂ ਤੇ ਉਹਨਾਂ ਨੇ ਆਪਣਾ ਪ੍ਰਦਰਸ਼ਨ, ਆਪਣੇ ਜੋਹਰ ਦਿਖਾਏ ਨੇ, ਚੜ੍ਹਦੀ ਉਮਰ ਦੇ ਉਹਨਾਂ ਨੌਜਵਾਨਾਂ ਦਾ ਜ਼ਰੂਰ ਮੁੱਲ ਪਾਇਆ ਜਾਵੇ। ਕਈ ਵਾਰ ਕੀ ਹੁੰਦਾ ਸੱਜਣੋ, ਬਹੁਤ ਸਾਰੇ ਟੌਪ ਦੇ ਪਲੇਅਰ ਇਦਾਂ ਹੀ ਰਹਿ ਜਾਂਦੇ ਨੇ, ਸੱਟਾਂ ਫੇਟਾਂ ਵੱਜ ਜਾਂਦੀਆਂ ਨੇ, ਕਿਉਂਕਿ ਕਬੱਡੀ ਨਾਲ ਜੁੜੇ ਹੋਏ ਜਿੰਨੇ ਵੀ ਪਲੇਅਰ ਨੇ, ਲਗਭਗ ਇਹ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੁੰਦੇ ਨੇ। ਕੋਈ ਇਹ ਵੱਡੇ ਘਰਾਣਿਆਂ ਦੇ ਬੱਚੇ ਨਹੀਂ ਕਿ ਇਹ ਜਿਹੜੇ ਕਬੱਡੀ ਨਾਲ ਜੁੜੇ ਹੋਏ ਨੇ। ਜੇ ਤੁਸੀਂ ਇਹਨਾਂ ਦਾ ਬੈਕਗ੍ਰਾਉਂਡ ਦੇਖੋਗੇ ਨਾ, ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋਗੇ ਨਾ, ਜ਼ਿਆਦਾਤਰ ਇਹ ਕਬੱਡੀ ਪਲੇਅਰ ਨੇ, ਇਹ ਬੜੇ ਹੀ ਅੰਤਾਂ ਦੀ ਗਰੀਬੀ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਨੇ। ਫਿਰ ਵੀ ਇਹਨਾਂ ਨੇ ਆਪਣੇ ਜੋਹਰ ਦਿਖਾਉਣ ਦੇ ਲਈ ਫਿਰ ਵੀ ਇਹ ਦਿਨ ਰਾਤ ਇੱਕ ਕਰ ਰਹੇ ਨੇ, ਮੈਦਾਨਾਂ ਦੇ ਵਿੱਚ ਤੁਹਾਨੂੰ ਆਪਣਾ ਵਧੀਆ ਪ੍ਰਦਰਸ਼ਨ ਦਿਖਾ ਰਹੇ ਨੇ। ਜਿਹੜੀ ਇਹ ਵੀਡੀਓ, ਇਹ ਸਪੈਸ਼ਲੀ ਅਸੀਂ ਕਬੱਡੀ ਨਾਲ ਜਿਹੜੇ ਪ੍ਰਮੋਟਰ ਨੇ, ਜਿਹੜੇ ਕਬੱਡੀ ਨੂੰ ਸਪਾਂਸਰ ਕਰਦੇ ਨੇ, ਉਹਨਾਂ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਜਿਹੜੇ ਪਲੇਅਰ ਨੇ, ਜਿਨ੍ਹਾਂ ਪਲੇਅਰਾਂ ਨੇ ਪੰਜਾਬ ਹਰਿਆਣੇ ਦੇ ਵਿੱਚ ਓਪਨ ਦੇ ਵਿੱਚ ਪੂਰੀ ਬਹਿ ਜਾ ਬਹਿ ਜਾ ਤਹਿਲਕਾ ਮਚਾਈ ਸੀ, ਨਵੇਂ ਗੱਭਰੂਆਂ ਨੂੰ ਜ਼ਰੂਰ ਤੁਸੀਂ ਇਹਨਾਂ ਦੀ ਪਛਾਣ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕੈਨੇਡਾ, ਯੂਰਪ, ਆਸਟ੍ਰੇਲੀਆ ਤੇ ਇੰਗਲੈਂਡ ਦੇ ਵਿੱਚ ਤੇ ਹੋਰ ਵੀ ਛੋਟੀਆਂ ਵੱਡੀਆਂ ਕੰਟਰੀਆਂ ਦੇ ਵਿੱਚ ਜਿਹੜੇ ਮੈਚ ਹੋ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਇਹਨਾਂ ਨੌਜਵਾਨਾਂ ਦਾ ਜ਼ਰੂਰ ਮੁੱਲ ਪਾਇਓ। ਕਿਉਂਕਿ ਇਹਦੇ ਨਾਲ ਹੁੰਦਾ ਕੀ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਨੌਜਵਾਨ ਨੇ, ਉਹ ਵੀ ਅੱਗੇ ਮੈਦਾਨ ਦੇ ਵਿੱਚ ਆ ਸਕਦੇ ਨੇ, ਕਿਉਂਕਿ ਉਹਨਾਂ ਨੂੰ ਵੀ ਆਸ ਹੋ ਸਕਦੀ ਆ ਕਿ ਸਾਡਾ ਵੀ ਕਿਤੇ ਮੁੱਲ ਪੈ ਸਕਦਾ। ਦਰਸ਼ਕ ਵੀਰੋ, ਮੈਨੂੰ ਦੱਸਦਿਆਂ ਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ, ਚੜ੍ਹਦੀ ਉਮਰ ਦਾ ਮੁੱਛ-ਫੁੱਟ ਗੱਭਰੂ, ਜਿਹਦਾ ਨਾਮ ਆ ਰਣਜੀਤ ਸਿੰਘ, ਉਸਨੇ ਇਸ ਸਾਲ ਵੱਡੇ ਵੱਡੇ ਕੱਪਾਂ ਤੇ ਨਾਮੀ ਰੇਡਰਾਂ ਨੂੰ ਢਾਇਆ ਤੇ ਆਪਣੀ ਮਿਹਨਤ ਨੂੰ ਲੋਕਾਂ ਅੱਗੇ ਦੱਸਿਆ ਕਿ ਅਸੀਂ ਆਪਣੀ ਮਿਹਨਤ ਕਰਕੇ ਇਹਨਾਂ ਗਰਾਊਂਡਾਂ ਦੇ ਵਿੱਚ ਆਏ ਹਾਂ। ਕਾਫੀ ਨਾਮਵਰ ਪਲੇਅਰਾਂ ਨੂੰ ਜੱਫੇ ਲਾਉਣ ਵਾਲਾ ਰਣਜੀਤ ਸਿੰਘ, ਜਿਸ ਨੇ ਓਪਨ ਦੇ ਵਿੱਚ ਹੀ ਬੜੀ ਬਹਿਜਾ ਬਹਿਜਾ ਕਰਵਾਈ ਆ। ਬਹੁਤ ਸਾਰੇ ਹਰਿਆਣੇ ਤੇ ਪੰਜਾਬ ਦੇ ਕੱਪਾਂ ਤੇ ਬੈਸਟ ਜਾਫੀ ਦਾ ਵੀ ਖਿਤਾਬ ਜਿੱਤਿਆ। ਚਲਦੀ ਚਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਪ੍ਰਮੋਟਰ ਭਰਾਵਾਂ ਕੋਲੇ ਜ਼ਰੂਰ ਪਹੁੰਚਦੀ ਹੋ ਜੇ। ਅਸੀਂ ਪ੍ਰਮੋਟਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਣਜੀਤ ਬੱਛੋਆਣੇ ਨੂੰ ਕਿ ਸਾਡੀ ਦਿਲ ਦੀ ਇੱਛਾ, ਸਾਡੇ ਸਮੁੱਚੇ ਪਿੰਡ ਦੀ ਇੱਛਾ ਕਿ ਇਸ ਨੌਜਵਾਨ ਨੂੰ ਕੈਨੇਡਾ, ਇੰਗਲੈਂਡ, ਯੂਰਪ, ਆਸਟ੍ਰੇਲੀਆ, ਇਹਨਾਂ ਦੇਸ਼ਾਂ ਦੇ ਵਿੱਚ ਇਸ ਸਾਲ ਦੇ ਵਿੱਚ ਜ਼ਰੂਰ ਇੱਕ ਨਾ ਦੋ ਦੇਸ਼ਾਂ ਦੇ ਵਿੱਚ ਜ਼ਰੂਰ ਖਿਡਾਇਆ ਜਾਵੇ। ਅਸੀਂ ਆਪਣੇ ਪੱਧਰ ਤੇ ਵੀ ਉਹਨਾਂ ਸਾਰੇ ਪ੍ਰਮੋਟਰ ਵੀਰਾਂ ਅੱਗੇ ਆਪਣੀ ਗੱਲਬਾਤ ਜਾਰੀ ਰੱਖ ਰਹੇ ਹਾਂ ਤੇ ਰੱਖਾਂਗੇ ਵੀ। ਤੇ ਸਾਡੀ ਇਹੀ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਣਜੀਤ ਇਹਨਾਂ ਦੇਸ਼ਾਂ ਦੀ ਸੈਰ ਕਰੇ। ਮੈਂ ਤੁਹਾਨੂੰ ਇਸ ਵੀਡੀਓ ਦੇ ਅਖੀਰ ਦੇ ਵਿੱਚ ਰਣਜੀਤ ਦੇ ਜਿਹੜੇ ਟੌਪ ਦੇ ਜੱਫੇ ਨੇ, ਲਗਭਗ 8-10 ਜੱਫੇ ਨੇ, ਮੈਂ ਤੁਹਾਨੂੰ ਦਿਖਾਊਂਗਾ ਕਿ ਕਿਸ ਕਿਸ ਤਰ੍ਹਾਂ ਦੇ ਇਹਨਾਂ ਨੇ ਨਾਮੀ ਪਲੇਅਰਾਂ ਨੂੰ ਲਾਏ ਨੇ। ਤੁਸੀਂ ਇਹ ਵੀਡੀਓ ਜਿਹੜੀ ਆ ਐਂਡ ਤੱਕ ਜ਼ਰੂਰ ਦੇਖੋ। ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਜਿਹੜੇ ਪ੍ਰਮੋਟਰ ਨੇ ਕਬੱਡੀ ਦੇ ਰਿਲੇਟਡ ਕੋਈ ਵੀ ਨਹੀਂ ਹੈਗਾ। ਸਾਨੂੰ ਕਬੱਡੀ ਦੇ ਪ੍ਰਮੋਟਰਾਂ ਦੀ ਘਾਟ ਕਰਕੇ ਅਸੀਂ ਜਿਹੜੇ ਸਾਡੇ ਨਾਮੀ ਪਲੇਅਰ ਨੇ, ਕਈ ਵਾਰੀ ਉਹ ਸੱਟਾਂ ਫੇਟਾਂ ਖਾ ਕੇ ਵਿਚਾਰੇ ਉਹ ਘਰੇ ਰਹਿ ਜਾਂਦੇ ਨੇ, ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਜੇਕਰ ਮੈਂ ਸਾਡੇ ਮਾਨਸਾ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਟੌਪ ਦੇ ਖਿਡਾਰੀ ਦੀ ਗੱਲ ਕਰਾਂ ਨਾ, ਸਾਡੇ ਕੋਈ ਘਾਟ ਨਹੀਂ, ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਟੌਪ ਦੇ ਖਿਡਾਰੀ ਨੇ, ਪਰ ਉਹਨਾਂ ਕਈ ਵਾਰੀ ਇਹਨਾਂ ਖਿਡਾਰੀਆਂ ਦਾ ਕੀ ਹੁੰਦਾ, ਮੁੱਲ ਨਹੀਂ ਪੈਂਦਾ। ਇਹ ਖਿਡਾਰੀ ਇਦਾਂ ਹੀ ਘਰੇ ਰਹਿ ਜਾਂਦੇ ਨੇ। ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਪ੍ਰਮੋਟਰਾਂ, ਕਬੱਡੀ ਦੇ ਜਿਹੜੇ ਪ੍ਰਮੋਟਰਾਂ ਨੇ, ਉਹਨਾਂ ਦੀ ਘਾਟ ਹੋਣ ਦੇ ਕਰਕੇ ਸਾਡੇ ਬਹੁਤ ਸਾਰੇ ਪਲੇਅਰ ਇਦਾਂ ਹੀ ਰਹਿ ਜਾਂਦੇ ਨੇ। ਪਰ ਅਸੀਂ ਕਬੱਡੀ ਦੇ ਉਹਨਾਂ ਪ੍ਰਮੋਟਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਨੌਜਵਾਨ ਰਣਜੀਤ ਸਿੰਘ ਨੂੰ ਇਹਨਾਂ ਕੰਟਰੀਆਂ ਦੇ ਵਿੱਚ ਖਿਡਾਇਆ ਜਾਵੇ, ਕਿਉਂਕਿ 2025 ਦੇ ਵਿੱਚ ਜਿਹੜੇ ਹੁਣ ਇਹਨਾਂ ਕੰਟਰੀਆਂ ਦੇ ਜਿਹੜੇ ਟੂਰ ਨੇ, ਇਹ ਸ਼ੁਰੂ ਹੋਣ ਵਾਲੇ ਨੇ। ਤਾਂ ਅਸੀਂ ਉਹਨਾਂ ਪ੍ਰਮੋਟਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਨੌਜਵਾਨ ਦਾ ਜ਼ਰੂਰ ਮੁੱਲ ਪਾਇਆ ਜਾਵੇ, ਕਿਉਂਕਿ ਇਹ ਨੌਜਵਾਨ ਨੇ ਪੰਜਾਬ ਹਰਿਆਣੇ ਦੇ ਕੱਪਾਂ ਤੇ ਬਹਿਜਾ ਬਹਿਜਾ ਕਰਵਾਈ ਆ। ਬਹੁਤ ਸਾਰੇ ਕੱਪਾਂ ਦਾ ਇਹ ਬੈਸਟ ਜਾਫੀ ਦਾ ਇਹਨੇ ਇਸ ਨੌਜਵਾਨ ਨੇ ਖਿਤਾਬ ਜਿੱਤਿਆ। ਸਾਡੀ ਦਿਲ ਦੀ ਇੱਛਾ, ਅਸੀਂ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਇਹ ਨੌਜਵਾਨ ਇਸੇ ਤਰ੍ਹਾਂ ਆਪਣੇ ਜੋਹਰ ਇਹਨਾਂ ਗਰਾਊਂਡਾਂ ਦੇ ਵਿੱਚ ਦਿਖਾਉਂਦਾ ਰਹੇ। ਦਰਸ਼ਕ ਵੀਰੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਰਣਜੀਤ ਦੀ ਜਿਹੜੀ ਖੇਡ ਆ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ, ਕਿਉਂਕਿ ਇਹ ਨੌਜਵਾਨ ਡਿਜ਼ਰਵ ਕਰਦਾ ਉਹਨਾਂ ਸਾਰੇ ਦੇਸ਼ਾਂ ਦੇ ਵਿੱਚ ਖੇਡਣ ਦੀ। ਅਸੀਂ ਇੱਕ ਵਾਰ ਫਿਰ ਸਾਰੇ ਪ੍ਰਮੋਟਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਨੌਜਵਾਨ ਨੂੰ ਕਿਸੇ ਮਰਜ਼ੀ ਕੰਟਰੀ ਦੇ ਵਿੱਚ ਇਸ 2025 ਦੇ ਵਿੱਚ ਜ਼ਰੂਰ ਇਸ ਨੂੰ ਖਿਡਾਇਆ ਜਾਵੇ।
ਲੱਗਾ ਹੋਇਆ ਆ ਰਣਜੀਤ, ਇੱਕ ਬੰਨੇ ਪ੍ਰਦੀਪ ਤੂਫਾਨ ਔਰ ਦੂਸਰੇ ਬੰਨੇ ਰਣਜੀਤ ਬਛੋਆਣੇ ਦੀ ਧਰਤੀ ਦਾ। ਹੋ ਗਈ ਟੱਕਰ, ਹੋ ਗਈ ਟੱਕਰ, ਦੇਖੋ ਭਿੜ ਗਏ ਬੱਬਰ ਸ਼ੇਰ। ਵਾਹ ਓਏ ਤੂਫਾਨ, ਵਾਹ ਓਏ ਰਣਜੀਤ, ਵਾਹ ਓਏ ਤੂਫਾਨ, ਵਾਹ ਓਏ ਰਣਜੀਤ।
ਨਜ਼ਾਰਾ ਆਉਂਦਾ ਬਈ। ਨੰਬਰ ਜਿਹੜਾ ਸਾਡੇ ਸਾਹਮਣੇ ਪ੍ਰਦੀਪ ਦੇ, ਆਓ ਤਮਾਮ ਰਣਜੀਤ ਦੇ ਕਬਜ਼ੇ ਦੇ ਵਿੱਚ ਹੈ।
ਪਰ ਚੌਥ ਵਾਲਾ ਨੁੱਕਰ ਹੈ, ਕਲਹਿਰੀ ਮੋਰ ਬਣਿਆ ਪਿਆ ਮੁੰਡਾ। ਆ ਵੀ ਬੜਾ ਸਪੀਡੀ ਹੈ, ਸਿੱਧਵਾਂ ਦੇ ਜੱਸੇ ਵਾਂਗੂ ਔਰ ਰਸੂਲਪੁਰੀਏ ਕਾਲੂ ਵਾਂਗੂ। ਔਰ ਸਾਹਮਣੇ ਪਰ ਉਧਰ ਬਛੋਆਣੀਆ ਰਣਜੀਤ ਕਹਿੰਦਾ ਵੀ ਸਾਨੂੰ ਤੇਜ਼ ਹੀ ਫੜਨੇ ਆਉਂਦੇ ਐ, ਸਾਨੂੰ ਘੈਂਟ ਹੀ ਰੇਡਰ ਫੜਨੇ ਆਉਂਦੇ ਐ। ਵਾਹ ਓਏ ਰਣਜੀਤ ਸਿਆਂ, ਆਓ ਕਮਾਲ ਕਰਤੀ ਐ, ਐਨ ਮੂਧਾ ਕਰ ਲਿਆ ਜਿਵੇਂ ਜਗਰਾਉਂ ਦੇ ਮੇਲੇ ਤੇ ਘੋੜਿਆਂ ਨੂੰ ਖੁਰੀਆਂ ਲਾਉਣ ਵੇਲੇ ਕਰ ਲਾਂਦੇ ਐ। ਵਾਹ ਓਏ ਚੋਬਰਾ, ਇਹ ਰਣਜੀਤ ਐ।
ਦੇ ਵਿੱਚ ਇਸ ਨੌਜਵਾਨ ਨੇ ਕਹਿੰਦੇ ਕੈਨੇਡਾ ਦੇ ਸਰੀ ਸੁਪਰਸਟਾਰ ਦੀ ਖੇਡ ਕਲੱਬ ਦੇ ਵੱਲੋਂ ਕਬੱਡੀਆਂ ਪਾਈਆਂ ਨਾ, ਤੇ ਕਹਿੰਦੇ ਦੁਨੀਆ ਨੇ ਗੱਲਾਂ ਕੀਤੀਆਂ ਵੀ ਆਹ ਗੱਭਰੂ ਐਨ ਟੌਪ ਦੀਆਂ ਰੇਡਾਂ, ਪਰ ਜਾਫੀ ਵੀ ਕਿਸੇ ਗੱਲੋਂ ਘੱਟ ਨਹੀਂ, ਐਨ ਲੱਗਿਆ ਹੋਇਆ ਜ਼ੋਰ।
ਜਿੰਮੀ ਸਾਡਾ ਕਾਲੇ ਵਾਲੀ ਕਹਿੰਦੇ ਮੂਣਕ ਪਿੰਡ ਦਾ ਮੇਲਾ ਹੈ। 16 ਤਰੀਕ ਨੂੰ ਜਲਾਲਾਬਾਦ ਦੇ ਵਿੱਚ ਨੀਟੂ ਕੰਗ ਹੁਣਾਂ ਦਾ, ਮੱਖਣ ਧਾਲੀਵਾਲ ਹੁਣਾਂ ਦਾ ਮੇਲਾ ਹੈ। ਤੇ ਚਰਚੇ 20 ਨੂੰ ਕਮਾਲ ਵਾਲੇ ਤੇ ਗੱਲਾਂ ਕਹਿੰਦੇ 21 ਦੇ ਵਿੱਚ ਜਿਹੜੀਆਂ ਹੋਣਗੀਆਂ। ਆ ਰਣਜੀਤਾ, ਇਹ ਡੋਗਰ ਦਾ ਸ਼ਾਗਿਰਦ ਆ ਭਿੱਖੀ ਵਾਲੇ ਦਾ ਤੇ ਡੋਗਰ।
ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ, ਇਹਨਾਂ ਨੇ ਪਹਿਲੀਆਂ 'ਚ ਬੱਲੇ ਬੱਲੇ ਕਰਾਈ ਹੋਈ ਹੈ। ਆ ਗੋਗੀ ਸੋਂਗਲ ਦੀ ਕਬੱਡੀ ਪੈ ਰਹੀ ਹੈ, ਰਣਜੀਤ ਹੋ ਗਿਆ ਮੂਹਰੇ। ਆ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਆ, ਜ਼ੋਰ ਲੱਗਾ ਹੋਇਆ, ਕੁਆਟਰ ਮੈਚ ਚੱਲਦਾ ਹੋਇਆ ਆ ਗੋਗੀ ਤੇ ਰਣਜੀਤ ਦੇ ਦਰਮਿਆਨ। ਵਾਹ ਵੇ ਰਣਜੀਤਿਆ, ਨਹੀਂ ਹੋ ਰੀਸਾਂ।
ਤੇ ਤਰੀਕੇ ਨਾਲ ਆਓ ਕਹਿੰਦੇ ਚਾਰੇ ਪਿਆਰ ਵਰ ਪਿਆਰ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਉਹ ਮੇਲਾ ਬਣ ਗਿਆ ਤੇ ਤਰੀਕੇ ਨਾਲ ਆਓ ਕਹਿੰਦੇ ਚਾਰੇ ਪਿਆਰ ਵਰ ਪਿਆਰ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਉਹ ਮੇਲਾ ਬਣ ਗਿਆ।
ਜਿੰਮੀ ਸਾਡਾ ਕਾਲੇ ਵਾਲੀ ਕਹਿੰਦੇ ਮੂਣਕ ਪਿੰਡ ਦਾ ਮੇਲਾ ਹੈ। 16 ਤਰੀਕ ਨੂੰ ਜਲਾਲਾਬਾਦ ਦੇ ਵਿੱਚ ਨੀਟੂ ਕੰਗ ਹੁਣਾਂ ਦਾ, ਮੱਖਣ ਧਾਲੀਵਾਲ ਹੁਣਾਂ ਦਾ ਮੇਲਾ ਹੈ। ਤੇ ਚਰਚੇ 20 ਨੂੰ ਕਮਾਲ ਵਾਲੇ ਤੇ ਗੱਲਾਂ ਕਹਿੰਦੇ 21 ਦੇ ਵਿੱਚ ਜਿਹੜੀਆਂ ਹੋਣਗੀਆਂ। ਆ ਰਣਜੀਤਾ, ਇਹ ਡੋਗਰ ਦਾ ਸ਼ਾਗਿਰਦ ਆ ਭਿੱਖੀ ਵਾਲੇ ਦਾ ਤੇ ਡੋਗਰ।